ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜਿਹੜੀਆਂ ਪਹਿਲੀਆਂ ਕਲੈਕਸ਼ਨ ਚੱਲ ਰਹੀਆਂ ਨੇ, ਥੋੜ੍ਹੀਆਂ ਹੈਵੀ ਹੈਵੀ ਨੇ। ਇਹਨਾਂ ਦੇ ਰੇਟ ਜਿਹੜੇ ਸਭ ਦੇ ਵੱਖਰੇ ਵੱਖਰੇ ਨੇ। ਰੰਗ ਜਿਹੜੇ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ। ਡਿਟੇਲ ਥੋੜ੍ਹੀ ਦੱਸਣੀ ਮੁਸ਼ਕਲ ਹੈ ਕਿਉਂਕਿ ਰੰਗ ਇੱਕ ਇੱਕ ਦੋ ਦੋ ਹੋਣ ਦੇ ਕਰਕੇ ਜਲਦੀ ਪਿਕਚਰ ਇੱਧਰ ਉੱਧਰ ਹੋਈ ਜਾ ਰਹੀਆਂ ਨੇ। ਇਸ ਲਈ ਇਹਨਾਂ ਦੀ ਕੋਈ ਵੀ ਡਿਟੇਲ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ 6239245750 ਐਡ ਕੀਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰਕੇ ਜਿਸ ਵੀ ਸੂਟ ਦੀ ਕੁਐਰੀ ਜਾਣਨਾ ਚਾਹੁੰਦੇ ਹੋ ਜਾਣ ਸਕਦੇ ਹੋ। ਇਹ ਵਾਲਾ ਸੂਟ ਜਿਹੜਾ ਸਿੰਗਲ ਕਲਰ ਵਿੱਚ ਆਏਗਾ, ਇਹਦੇ ਵਿੱਚ ਫਿਲਹਾਲ ਇਹੀ ਕਲਰ ਆਇਆ। ਇਹ ਵਾਲਾ ਸੂਟ ਵੀ ਗ੍ਰੇ ਟੋਨ ਦੇ ਵਿੱਚ ਸਿੰਗਲ ਕਲਰ ਵਿੱਚ ਆਏਗਾ। ਇਹ ਸੂਟ ਸਾਰੇ ਜਿਹੜੇ ਨੇ ਕਿ ਬੁਟੀਕ ਕਲੈਕਸ਼ਨਾਂ ਨੇ ਅਤੇ ਹੈਂਡਵਰਕ ਵਾਲੀਆਂ ਕਲੈਕਸ਼ਨਾਂ ਆਉਣਗੀਆਂ। ਰੰਗ ਇਹਨਾਂ ਵਿੱਚ ਸਿੰਗਲ ਸਿੰਗਲ ਹੈ। ਇਹ ਸੂਟ 680 ਦੇ ਵਿੱਚ ਤੁਹਾਨੂੰ ਸਿੰਗਲ 3.5 ਮੀਟਰ ਦਾ ਵੱਡੇ ਪਰ ਦਾ ਮਸਲੀਨ ਕਾਟਨ ਦਾ ਸੂਟ ਮਿਲੇਗਾ। ਰੰਗ ਇਹਦਾ ਸਿੰਗਲ ਹੀ ਹੈ, ਰੇਟ 680 ਰੁਪਏ ਹੈ। 1530 ਰੁਪਿਆਂ ਦੇ ਵਿੱਚ 2.5 ਮੀਟਰ ਦਾ ਪਿਓਰ ਗੀਜ਼ਾ ਕਾਟਨ ਦਾ ਸ਼ਰਟ, ਡਿਜੀਟਲ ਪ੍ਰਿੰਟ ਰਾਮਟੈਕਸ ਵੱਲੋਂ ਥਰੈਡ ਵਰਕ ਹੋਇਆ, ਬਾਟਮ 2.5 ਮੀਟਰ ਦਾ ਗੀਜ਼ਾ ਕਾਟਨ ਦਾ, ਦੁਪੱਟਾ ਪਿਓਰ ਮਸਲੀਨ ਦਾ, 1530 ਰੁਪਏ ਰੇਟ ਹੈ। ਰੰਗ ਜਿਹੜੇ ਹੈਗੇ ਸੀ ਕਿ ਮੈਂ ਇੱਥੇ ਐਡ ਕਰ ਦਿੱਤੇ ਨੇ। ਟਾਈ ਡਾਈ ਟ੍ਰੈਂਡ ਵਿੱਚ ਇਸ ਲਈ ਟਾਈ ਡਾਈ ਵਾਲੇ ਸੂਟ ਵੀ ਆਏ ਨੇ। ਇਹ ਸੂਟ ਜਿਹੜੇ ਨੇ 840 ਦੇ ਵਿੱਚ ਤੁਹਾਨੂੰ ਸੂਟ ਇਹ ਵਾਲਾ ਮਿਲ ਜੇਗਾ। ਇਹਨਾਂ ਸੂਟਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਸੀਗੇ ਮੈਂ ਇੱਥੇ ਐਡ ਕਰ ਦਿੱਤੇ ਨੇ। ਆਲ ਓਵਰ ਫਰੋਕ ਸਟਾਈਲ ਦਾ ਸੂਟ ਆਇਆ ਹੈ ਜੀ, 3.5 ਮੀਟਰ ਦਾ ਪੂਰੇ ਵੱਡੇ ਪਰ ਦਾ, ਜਿਵੇਂ ਕਿ 5 ਮੀਟਰ ਦਾ ਸੂਟ ਹੁੰਦਾ ਓਨਾ ਕੱਪੜਾ ਤੁਹਾਨੂੰ ਮਿਲੇਗਾ 550 ਦੇ ਵਿੱਚ। ਫ੍ਰੀ ਸ਼ਿਪਿੰਗ ਚਾਰਜਸ ਹੈ, ਆਲ ਓਵਰ ਸੂਟ ਹੈ। ਤੁਸੀਂ ਆਪਣੇ ਅਕੋਰਡਿੰਗਲੀ ਇਹਨੂੰ ਸੂਟ ਫਰੋਕ ਸਟਾਈਲ ਜੋ ਵੀ ਬਣਾਉਣਾ ਚਾਹੁੰਦੇ ਬਣਾ ਸਕਦੇ ਹੋ। ਜਿਹੜੇ ਰੰਗ ਹੈਗੇ ਨੇ ਇੱਥੇ ਮੈਂ ਐਡ ਕਰ ਦਿੱਤੇ ਨੇ। ਇਹਨਾਂ ਵਿੱਚ ਜਿਹੜੇ ਆ ਕਿ 15 ਰੰਗ ਆਏ ਨੇ ਤੇ ਸਾਰੇ ਹੀ ਰੰਗ ਇੱਥੇ ਐਡ ਨੇ। ਇਹਨਾਂ ਦਾ ਜਿਹੜਾ ਫੈਬਰਿਕ ਡਿਟੇਲ ਮੈਂ ਤੁਹਾਨੂੰ ਦੱਸ ਦਿੱਤੀ ਹੈ। ਰੇਟ 550 ਰੁਪਏ, ਸ਼ਿਪਿੰਗ ਚਾਰਜਸ ਫ੍ਰੀ ਹੈ। ਕੋਈ ਐਕਸਟਰਾ ਚਾਰਜਸ ਜਿਹੜੇ ਸ਼ਿਪਿੰਗ ਦੇ ਜਾਂ ਹੋਰ ਕੋਈ ਨਹੀਂ ਲੱਗਣਗੇ, ਰੇਟ ਇਹੀ ਫਾਈਨਲ ਲੱਗੇਗਾ। 520 ਰੁਪਿਆਂ ਦੇ ਵਿੱਚ ਪਿਓਰ ਕਾਟਨ ਦੀ ਸ਼ਰਟ, ਪਿਓਰ ਕਾਟਨ ਦਾ ਬਾਟਮ, ਪਿਓਰ ਕਾਟਨ ਦੇ ਦੁਪੱਟੇ ਵਾਲੇ ਸੂਟ ਆਏ ਨੇ। ਇਹਨਾਂ ਸੂਟਾਂ ਵਿੱਚ ਰੰਗ ਹਮੇਸ਼ਾ ਕਾਫੀ ਹੁੰਦੇ ਨੇ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਲਗਭਗ ਬਾਟਮ ਹੈ ਅਤੇ 2.5 ਮੀਟਰ ਦੇ ਲਗਭਗ ਦਾ ਹੀ ਦੁਪੱਟਾ ਹੈ, ਥੋੜ੍ਹਾ ਜਿਹਾ ਜਿਵੇਂ 240 ਤੱਕ ਦਾ ਹੁੰਦਾ ਹੈ। ਇਹ ਸੂਟਾਂ ਵਿੱਚ ਹੋਰ ਵੀ ਰੰਗ ਕਾਫੀ ਹੁੰਦੇ ਨੇ। ਫਿਲਹਾਲ ਅੱਜ ਦੀ ਵੀਡੀਓ ਵਿੱਚ ਮੈਂ ਇੰਨੇ ਹੀ ਐਡ ਕੀਤੇ ਨੇ। ਇਹ ਸੂਟ ਜਿਹੜੇ ਨੇ 1100 ਵਾਲੇ ਤੇ ਤਿੰਨ ਆਪਸ਼ਨ ਆ ਜਿਹੜੀਆਂ 1100 ਵਿੱਚ ਤਿੰਨ ਸੂਟਾਂ ਵਾਲੀ ਆਫਰ ਹੈ ਇਹ ਵਾਲੇ, ਅਤੇ ਤਿੰਨੋਂ ਸੂਟ ਹੀ ਕਸਟਮਰ ਸਿਲੈਕਟ ਕਰ ਸਕਦਾ। ਇਹਦੇ ਵਿੱਚ ਇਹ ਨਹੀਂ ਹੈ ਕਿ ਇੱਕ ਸਾਡੇ ਵੱਲੋਂ ਜਾਏਗਾ, ਤੁਸੀਂ ਤਿੰਨੋਂ ਆਪਣੀ ਚੋਇਸ ਦੇ ਅਕੋਰਡਿੰਗਲੀ ਸਿਲੈਕਟ ਕਰ ਸਕਦੇ ਹੋ। ਸ਼ਰਟ ਸਲੱਬ ਕਾਟਨ ਦੀ 2.5 ਮੀਟਰ ਦੀ ਡਿਜੀਟਲ ਪ੍ਰਿੰਟ ਨਾਲ, ਬਾਟਮ ਪਲੇਨ ਆਏਗਾ, ਕੈਮਰਿਕ ਕਾਟਨ ਦਾ 2.5 ਮੀਟਰ ਦਾ, 1100 ਰੁਪਏ ਰੇਟ ਹੈ। ਤਿੰਨ ਸੂਟ 1100 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਣਗੇ। ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ 1100 ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਤਿੰਨ ਸੂਟ ਆਪਣੀ ਚੋਇਸ ਦੇ ਅਕੋਰਡਿੰਗਲੀ, ਚਾਹੇ ਉਹ ਸੇਮ ਚਾਹੇ ਵੱਖਰੇ ਵੱਖਰੇ, ਉਹ ਤੁਹਾਡੀ ਚੋਇਸ ਹੈ, ਮੰਗਵਾ ਸਕਦੇ ਹੋ। ਰੰਗ ਜਿਹੜੇ ਇਹਨਾਂ ਵਿੱਚ ਬਹੁਤ ਜ਼ਿਆਦਾ ਜਿਹੜੇ ਕਿ ਹੁੰਦੇ ਨੇ, ਸਾਰੇ ਹੀ ਅਵੇਲੇਬਲ ਨੇ। ਬਾਕੀ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ ਆ।
ਉਸ ਨੰਬਰ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜਿਸ ਵੀ ਸੂਟ ਦੇ ਬਾਰੇ ਤੁਸੀਂ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨਾ ਚਾਹੁੰਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.